ਪਰ ਆਹ ਗੱਲ ਮਾਫੀ ਲਾਇਕ ਨਹੀਂ ਆ। ਆਹ ਗੱਲ ਜਿਹੜੀ ਆ ਨਾ ਤੂੰ ਕਹੀ, ਆਹ ਗੱਲ ਮਾਫੀ ਲਾਇਕ ਨਹੀਂ ਆ। ਇਹ ਪਠਾਨ ਦੇ ਬੱਚੇ ਨੂੰ ਮਾਫੀ ਨਹੀਂ ਦੇਣੀ। ਮੇਰਾ ਤੁਹਾਡੇ ਨਾਲ ਨਾ ਰਿਸ਼ਤਾ ਬੜਾ ਪੁਰਾਣਾ ਵਾ, ਉਦੋਂ ਦਾ ਜਦੋਂ ਤੱਕ ਤੋਂ ਤੁਸੀਂ YouTube ਸ਼ੁਰੂ ਕੀਤਾ। ਔਰ ਇਹ ਰਿਸ਼ਤਿਆਂ ਦੀ ਗੰਢ ਨਾ ਇੱਕ ਆਦਮੀ ਬਹੁਤ ਵਧੀਆ ਪਾਉਂਦਾ ਵਾ, ਐਵੇਂ ਦਾ ਮਤਲਬ ਜਾਦੂਗਰ ਹੈ ਰਿਸ਼ਤਿਆਂ ਦਾ ਕਿ ਜਿੱਥੇ ਜਾਵੇ, ਜਿਹਦੇ ਕੋਲ ਜਾਵੇ, ਕੋਈ ਨਾ ਕੋਈ ਰਿਸ਼ਤਾ ਕਰ ਲਿਆਉਂਦਾ। ਉਹਨੇ ਕ੍ਰਿਸਚਨਾਂ ਨਾਲ ਵੀ ਰਿਸ਼ਤਾ ਕੱਢਿਆ ਕਿ ਕ੍ਰਿਸਚਨਾਂ ਨਾਲ ਮੇਰੀ ਸਾਂਝ ਬੜੀ ਪੁਰਾਣੀ ਆ। ਉਹ ਕੇਰਲ ਜਾਂਦਾ ਤੇ ਕੇਰਲਾ 'ਚ ਵੀ ਰਿਸ਼ਤਾ ਕੱਢ ਲੈਂਦਾ, ਕੇਰਲਾ ਨਾਲ ਮੇਰਾ ਬੜਾ ਪੁਰਾਣਾ ਲਗਾਓ ਆ। ਤੇ ਮੁਸਲਮਾਨਾਂ ਦੇ ਜਾ ਕੇ ਵੀ ਨਮਾਜ਼ ਪੜ੍ਹਦਾ, ਉਹਨੂੰ ਮੇਰੇ ਅੰਗ ਅੰਗ 'ਚ ਵਸਿਆ ਹੋਇਆ। ਤੇ ਜਦੋਂ ਮੰਦਰ ਜਾਂਦਾ ਤੇ ਮੈਂ ਕੱਟੜ ਹਿੰਦੂ ਆ, ਤੇ ਜਦੋਂ ਸਿੱਖਾਂ ਕੋਲੇ ਆਉਂਦਾ ਵਾ ਤੇ ਸਿੱਖਾਂ ਨਾਲ ਮੇਰਾ ਬੜਾ ਪੁਰਾਣਾ ਰਿਸ਼ਤਾ ਵਾ। ਚਲੋ ਰਿਸ਼ਤੇ ਗੰਢੀ ਜਾਓ ਤੁਸੀਂ, ਰਿਸ਼ਤਿਆਂ ਦੀ ਤੁਹਾਡੀ ਜ਼ਰੂਰਤ ਆ ਤੇ ਗੰਢੀ ਜਾਓ, ਪਰ ਆਹ ਗੱਲ ਮਾਫੀ ਲਾਇਕ ਨਹੀਂ ਆ। ਆਹ ਗੱਲ ਜਿਹੜੀ ਆ ਨਾ ਤੂੰ ਕਹੀ, ਆਹ ਗੱਲ ਮਾਫੀ ਲਾਇਕ ਨਹੀਂ ਆ, ਠੀਕ ਹੈ। ਇਹਦਾ ਕਿਤੇ ਨਾ ਕਿਤੇ ਖਮਿਆਜਾ ਤਾਂ ਤੈਨੂੰ ਦੇਣਾ ਪਊਗਾ। ਤੂੰ ਹੱਦ ਤੋਂ ਵਧੀ ਜਾਂਦਾ ਵਾ, ਹੱਦ ਨੂੰ ਟੱਪੀ ਜਾਂਦਾ ਵਾ, ਹੱਦਾਂ ਨੂੰ ਟੱਪੀ ਜਾਂਦਾ ਵਾ, ਔਰ ਹੱਦਾਂ ਨੂੰ ਜਦੋਂ ਬੰਦਾ ਟੱਪਦਾ ਨਾ, ਫਿਰ ਮਾਰ ਹੀ ਖਾਂਦਾ ਵਾ। ਤੂੰ ਸਾਰੇ ਹੱਦਾਂ ਬੰਨੇ ਟੱਪ ਗਿਆ। ਤੂੰ ਸਾਡੇ ਤੱਕ ਰਹਿੰਦਾ, ਤੂੰ ਸਟੇਟਾਂ ਤੱਕ ਰਹਿੰਦਾ, ਤੂੰ ਰਿਲੀਜਨ ਤੱਕ ਵੀ ਰਹਿ ਜਾਂਦਾ ਤੇ ਚੱਲ ਜਾਂਦਾ, ਤੂੰ ਸਾਡੇ ਗੁਰੂ ਤੱਕ ਪਹੁੰਚਿਆ, ਠੀਕ ਹੈ। ਤੈਨੂੰ ਪਤਾ ਨਹੀਂ ਹੈ ਕਿ ਇਹ ਗੱਲ ਕਿੱਥੋਂ ਤੱਕ ਜਾਊਗੀ, ਕਿਉਂਕਿ ਅੱਜ ਤੇਰੀ ਹਕੂਮਤ ਹੈ ਤੇ ਤੂੰ ਸ਼ੇਰ ਹੈ। ਇੱਥੇ ਵੱਡੇ ਵੱਡੇ ਸਿਕੰਦਰ ਜਿਹੇ ਨਹੀਂ ਰਹੇ, ਤੂੰ ਚੀਜ਼ ਕੀ ਆ? ਕਿੰਨੇ ਦਿਨ ਰਹੇਗਾ ਹਕੂਮਤ 'ਚ? ਔਰ ਇਹ ਚੀਜ਼ਾਂ ਤਾਂ ਪੀੜ੍ਹੀਆਂ ਤੱਕ ਪਿੱਛਾ ਕਰਦੀਆਂ। ਪਹਿਲੋਂ ਹੱਦੋਂ ਜ਼ਿਆਦਾ ਗਲੀਜ਼ ਆਦਮੀ ਤੂੰ। ਆ ਸੁਣੋ ਕੀ ਕਿਹਾ ਇਹਨੇ।
साथियों, ये प्रधानमंत्री की बात छोड़ दीजिए, मेरा तो आपसे खून का नाता है। गुरु गोविंद सिंह जी के जो पहले पंच प्यारे थे, उसमें मेरा एक द्वारिका का पंच प्यारों में था जी। मेरा
ਇਹਨੇ ਕੁੱਛੜ ਪਾ ਕੇ ਦਾੜ੍ਹੀ ਪੁੱਟੀ ਆ, ਇਹਨੇ ਤੁਹਾਡੀ ਪੱਗ ਨੂੰ ਹੱਥ ਪਾਇਆ ਸਮਝੋ। ਤਾਂ ਜਿਹੜੇ ਦਾਦੂਵਾਲ ਔਰ ਐਵੇਂ ਦੇ ਜਿਹੜੇ ਝੋਲੀ ਚੁੱਕ ਕੇ ਦੇ ਬਣ ਕੇ ਇਹਨੂੰ ਚੰਗਾ ਚੰਗਾ ਦੱਸੀ ਜਾਂਦੇ ਨੇ, ਉਹ ਸ਼ਰਮ ਆਉਣੀ ਚਾਹੀਦੀ, ਚਟਣੀ 'ਚ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਗੱਦਾਰਾਂ ਨੂੰ। ਉਹ ਵੀ ਕੌਮ ਦੇ ਸਕੇ ਨਹੀਂ, ਉਹ ਵੀ ਧਰਮ ਦੇ ਸਕੇ ਨਹੀਂ, ਉਹ ਵੀ ਗੋਬਿੰਦ ਦੇ ਸਕੇ ਨਹੀਂ, ਠੀਕ ਹੈ। ਔਰ ਜਿਹੜੇ ਇਹਦੇ ਪਿੱਛੇ ਨਚਾਰ ਬਣ ਕੇ ਤਾੜੀਆਂ ਮਾਰਦੇ, ਇਹਦੇ ਪਿੱਛੇ ਜਾਂਦੇ ਆ ਨਾ, ਉਹ ਵੀ ਆਪਣੇ ਕਿਸੇ ਚੀਜ਼ ਦੇ ਸਕੇ ਨਹੀਂ ਹੈ। ਔਰ ਜਿਹੜਾ ਪਿਓ ਦਾ ਸਕਾ ਨਹੀਂ, ਉਹ ਹਰਾਮੀ ਹੁੰਦਾ ਹੈ, ਹਰਾਮੀ। ਹੁਣ ਤੁਸੀਂ ਸੋਚ ਲਓ ਕਿ ਇਹਦੇ ਪਿੱਛੇ ਚੱਲ ਕੇ ਹਰਾਮੀ ਬਣਨਾ ਕਿ ਹਲਾਲ ਦੇ ਬਣਨਾ। ਜਾਂ ਤਾਂ ਗੁਰੂ ਦੇ ਬਣ ਜਾਓ ਤੇ ਜਾਂ ਮੋਦੀ ਦੇ ਬਣ ਜਾਓ।
ਤੁਹਾਡੇ ਗੁਰੂ ਤੇ ਉਂਗਲੀ ਕਰਦਾ ਵਾ ਅਗਲਾ। ਗੁਰੂ ਨਾਲ ਰਿਸ਼ਤੇਦਾਰੀਆਂ ਤੀਜੀ ਜਗ੍ਹਾ ਆ ਕੇ ਜੋੜੀ ਜਾਂਦਾ ਕਿ ਉਹ ਮੇਰਾ, ਉਹਨਾਂ ਦਾ ਜਿਹੜਾ ਪਹਿਲਾ ਪਿਆਰਾ ਸੀ, ਉਹ ਮੇਰਾ ਚਾਚਾ ਸੀ। ਇਹਦਾ ਚਾਚਾ ਦੇ ਗਾਲਾਂ ਨਹੀਂ ਕੱਢਣੀਆਂ ਮੈਂ ਖੈਰ, ਪਰ ਇਹਨੇ ਗਲਤ ਕੀਤਾ ਵਾ। ਇਹ ਹਰ ਜਗ੍ਹਾ ਰਿਸ਼ਤਾ ਜੋੜਦਾ ਵਾ। ਇਹ ਪਹਿਲੋਂ ਪਠਾਨ ਦਾ ਬੱਚਾ ਬਣਿਆ ਸੀ, ਕਹਿੰਦਾ ਮੈਂ ਪਠਾਨ ਕਾ ਬੱਚਾ ਹੂੰ। ਪਤਾ ਨਹੀਂ ਯਾਰ, ਗੱਲ ਹੈਰਾਨੀ ਵਾਲੀ ਆ, ਇਹ ਜਿੱਥੇ ਜਾਂਦਾ ਉੱਥੇ ਉਹਨਾਂ ਦਾ ਬੱਚਾ ਬਣ ਜਾਂਦਾ। ਪਤਾ ਕਰਨਾ ਪੈਣਾ ਬਈ, ਤੈਨੂੰ ਪਤਾ ਕਰਨ ਦੀ ਜ਼ਰੂਰਤ ਹੈ। ਇਹਨਾਂ ਦੇ ਪਿੰਡ ਜਾ ਕੇ ਥੋੜਾ, ਇਹਨਾਂ ਦੀ ਮਾਂ ਮਤਲਬ ਕਹਿੰਦਾ ਭਾਂਡੇ ਮਾਂਜਦੀ, ਕਿੱਥੇ ਕਿੱਥੇ ਮਾਂਜਦੀ।